ਪ੍ਰਧਾਨ ਜੀ ਨੇ ਸਟੇਬਲ ਨਹੀਂ ਜੀ ਮੈਂ ਟੰਡ ਕਾਲੋ ਹਿੱਟ ਮੈਂ ਜਦ ਮੈਂ ਜਾ ਰਿਹਾ ਪੇਟ ਨੂੰ ਤੇ ਫਿਰ ਚਾਹ ਪੀ ਕੇ ਜਾਉਂਗਾ ਕਿਉਂਕਿ ਪੁਰਾਣਾ ਪਰਿਵਾਰ ਹੈ ਸਰਦਾਰਪੁਰਨ ਸਿੰਘ ਦੇ ਤੁਹਾਨੂੰ ਪਤਾ ਹੀ ਉਹਨਾਂ ਦੇ ਟਾਈਮ ਤੋਂ ਕਿ ਵਟੇਰ ਦਾ ਔਰ ਸਾਬਰੇਦਨ ਦਾ ਸਾਡੇ ਨਾਲ ਬੜੇ ਫੈਮਿਲੀ ਰਿਲੇਸ਼ਨ ਔਰ ਜਿੰਨਾ ਫਟੇਗੜ ਚੁੰਡ ਗਿਆ ਤੇ ਬੀਸ਼ਕ ਭਾਵੇਂ ਇੱਕ ਲਣਾ ਪਰ ਇਹਨਾਂ ਲੋਕਾਂ ਦਾ ਵੀ ਮੈਂ ਕਰ ਮਤ ਕਰਦਾ ਕਿ ਇਹਨਾਂ ਨੇ ਬੜੇ ਮੋਹਰੀਆ ਤਰੀਕੇ ਨਾਲ ਵੋਟਾਂ ਪਾਈਆਂ ਔਰ ਬਹੁਤ ਘੱਟ ਲੀਡਰਾਂ ਨੂੰ ਕਾ ਕਿ ਜਿਹੜੇ ਪੁਰਾਣੇ ਵਰਕਰ ਯਾਦ ਰੱਖਣ ਸੱਚੀ ਉਹਨਾਂ ਨੇ ਬਹੁਤ ਯਾਦ ਰੱਖਿਆ ਤੇ ਉਹਨਾਂ ਨੇ ਆਪਣੀ ਚੀਜ਼ ਨਾਲ ਜੀਤੀ ਬਾਜਰਾ ਸਾਹਿਬ ਕੋਲ ਸਾਰੇ ਵਰਕਰਾਂ ਨੇ ਜਿੰਨਾ ਕੰਮ ਕੀਤਾ ਸਾਰਿਆਂ ਦੇ ਮੇਟਰ ਨਾਲ ਬੰਦਾ ਸਭ ਸਮਰਮਾਨ ਵੱਲੋਂ ਪੁੰਛੀ ਤੋਂ ਲੈ ਕੇ ਸ਼ਾਨੇਦਾਰ ਤੋਂ ਲੈ ਕੇ ਭਵਾੜਾ ਤੋਂ ਲੈ ਕੇ ਸਾਰੇ ਕਿਤੇ ਕੰਮ ਕਰਦੇ ਨੇ ਕੋਈ ਬਦਲਾਅ ਦੇ ਵਿੱਚ ਤੁਸੀਂ ਜੀ ਦੇਖੋ ਕਿ ਹੋਰ ਕੀ ਕੀ ਆਉਂਦਾ ਹਜੇ ਵੇਟ ਕਰੋ ਹੋਰ ਕੁਝ ਹੋਏਗਾ ਜੀ ਇਹ ਚੀਜ਼ਾਂ ਨੇ ਕਿ ਬਦਲਾਅ ਦੇ ਵਿੱਚ ਵੀ ਕਿਹਾ ਸੀ ਕਿ ਜੇ ਥਾਣੇ ਤੋਂ ਤੋ ਇਹ ਨਸ਼ਾ ਫੜਿਆ ਜਾਏਗਾ ਉਥੋਂ ਦੇ ਐਸਐਸਪੀ ਨੂੰ ਕੀਤਾ ਜਾਏਗਾ ਇਹ ਸਸਪੈਂਡ ਕਰ ਦਿੱਤਾ ਜਾਏਗਾ ਕਿ ਤੁਸੀਂ ਹਰ ਰੋਜ਼ ਵੇਖੋ ਮੁੱਖ ਮੰਤਰੀ ਉਹਨਾਂ ਨੇ ਇੱਕ ਸਹਾਇਤਾ ਕੇਂਦਰ ਵੀ ਖੋਲ ਦਿੱਤਾ ਤੇ ਤੁਸੀਂ ਸ਼ਿਕਾਇਤ ਪਾਓਗੇ ਹਰ ਜ਼ਿਲ੍ਹੇ 'ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਜਾਂ ਕੰਪਲੇਂਟ ਸੈਂਟਰ ਜਾਂ ਜੋ ਵੀ ਜਦੋਂ ਫਿਰ ਮੇਰੇ ਦਫ਼ਤਰ 'ਚ ਆਏਗੀ ਉਥੋਂ ਫਿਰ ਤੁਹਾਨੂੰ ਕਾਲ ਆਏਗੀ ਫਿਰ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਓਗੇ ਉਹਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ ਇਹ ਕਰਕੇ ਪ੍ਰਧਾਨ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਨੇ ਬੇਰੇ ਕਹ ਲੋਕਾਂ ਨੂੰ ਉਲਝਾਉਣਾ ਚਾਹੁੰਦੇ ਨੇ ਕਿ 27 ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪਰਵਾਹੀ ਲੋਕਾਂ ਨੂੰ ਪਤਾ ਔਰ ਜਿਹੜਾ ਇਹ ਮੁੱਖ ਮੰਤਰੀ ਕਹਵੇ ਕਿ ਮੈਂ ਉੱਥੇ ਜਾ ਕੇ ਜਲੰਧਰ ਦੇ ਵਿੱਚ ਆਪਣਾ ਉਥੇ ਘਰ ਲੈਣ ਲੱਗਾ ਉਥੋਂ ਦਾ ਸਰਕਾਰ ਚਲਾਉਂਗਾ ਤੇ ਬਾਅਦ ਇਲੈਕਸ਼ਨ ਲੜੂਗਾ ਉਹ ਮੈਂ ਕਹਿਣਾ ਚਾਹੁੰਦਾ ਕਿ ਜੇ ਉਥੇ ਅਨਾਉਂਸ ਹੋ ਗਈ ਸੀ ਮੁੱਖ ਮੰਤਰੀ ਸਭ ਨਾਲ ਦੇ ਆਫਸਰਾਂ ਨੂੰ ਪੁੱਛ ਲਿਆ ਕਰੋ ਕੋਲਡ ਆਫਟਰ ਕੰਡਕਟਰ ਲੱਗੂਗਾ ਉੱਥੇ ਤੁਹਾਡੇ ਸਾਈਨ ਨਹੀਂ ਚੱਲਣਗੇ ਤਾਨੂੰ ਇਵਨ ਕੋਈ ਐਸਚੂ ਵੀ ਮਿਲ ਨਹੀਂ ਨੀ ਜਾਏਗਾ ਜਿਹੜਾ ਤੁਸੀਂ ਕਰੋਗੇ ਕਰਕੇ ਮੁੱਖ ਮੰਤਰੀ ਦੀ ਖੋਤਰੀ ਬਹੁਤ ਉੱਚੀ ਹੁੰਦੀ ਹੈ ਉਹਦਾ ਸਾਨੂੰ ਧਿਆਨ ਰੱਖਣਾ ਕਿ ਉਹਦੀ ਜਿਹੜਾ ਸਟੇਟਸ ਆ ਉਹਨੂੰ ਥੱਲੇ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਦੇ ਰੋਤਬੇ ਨੂੰ ਮੁੱਖ ਮੰਤਰੀ ਦਾ ਰੋਤਵਾ ਉਹੀ ਰਹਿਣਾ ਚਾਹੀਦਾ ਅਸਾਂ ਹੁਣ ਬਾਬਾ ਤੁਸੀਂ ਪਿਛਲੇ ਦਿਨ ਤੁਹਾਡਾ ਬਿਆਨ ਆਇਆ ਸੀ ਸੰਦੀਪ ਬਾਦਲੀ ਕਿਹੜਾ ਖਾਲੀ ਦਲ ਬੜਾ ਮਿਕਾ ਕੋਈ ਆਜੂ ਮੈਂ ਇਹ ਕਹਿਣਾ ਕਿ ਜੋ ਖਾਲੀ ਦਲ ਦੇ ਹਾਲਾਤ ਪੜ ਪੰਜਾਬ ਦੇ ਵਿੱਚ ਅਖਾਲੀ ਦਲ ਦਾ ਕਮਜ਼ੋਰ ਹੋਣਾ ਬੜੀਆਂ ਕੀਗਾਂ ਨੂੰ ਜਿਹੜੀ ਉਹਦੇ 'ਚ ਨੁਕਸਾਨ ਹੋਏਗਾ ਇੱਕ ਅਖਾਲੀ ਦਲ ਇਹੋ ਜਿਹਾ ਵਕਤ ਜਿੰਨੇ ਹਿੰਦੂ ਸਿੱਖੀ ਦਾ ਵੀ ਕਾਇਮ ਰੱਖਿਆ ਆਤਵਾਦ ਦੇ ਵਿੱਚ ਹਿੰਦੂ ਸਿੱਖ ਬੇਸ਼ੱਕ ਅਖਾਲੀ ਦਲ ਆਤਵਾਦੀ ਦੇ ਭੋਗ ਚ ਜਾਂਦਾ ਰਿਹਾ ਪਰ ਇਹਨਾਂ ਨੂੰ ਮੋਡਰੇਟਿਵ ਸਮਝਿਆ ਗਿਆ ਨਾ ਕਿ ਐਂਟੀ ਜਾਂ ਗਰਮ ਖਿਆਲੀ ਦੇ ਸਮਝਿਆ ਗਿਆ ਉਹ ਬਾਦਲ ਸੁਖਵੀਰ ਬਾਦਲ ਕੋਲ ਰਿਸੋਰਸ ਜੀ ਵੀ ਹੈਗੇ ਨੇ ਵੱਡੇ ਬਾਦਲ ਸਭ ਦੇ ਵੇਲੇ ਦੇ ਜਿਹੜੇ ਲੀਡਰ ਆ ਉਹਨਾਂ ਨਾਲ ਅਪਡੇਸ਼ਨ ਵੀ ਹੈਗੇ ਪਰ ਸੁਖਵੀਰ ਬਾਦਲ ਨੂੰ ਉਹ ਜੁੰਡਲੀ ਤੋਂ ਨਿਕਲਣਾ ਪਏਗਾ ਜੇ ਅਕਾਲੀ ਦਲ ਬਚਣਾ ਪਰ ਮੇਰਾ ਖਿਆਲ ਹੈ ਕਿ ਉਹ ਜੁੰਡਲੀ ਤੋਂ ਨਿਕਲਣਾ ਨਹੀਂ ਚਾਹਦਾ ਨੁਕਸਾਨ ਅ ਅਕਾਲੀ ਦਲ ਦਾ ਵੀ ਕਰੇਗਾ ਤੇ ਪੰਜਾਬ ਦਾ ਵੀ ਕਰੇਗਾ ਸਾਡੇ ਆਹ ਸਾਬਾ ਨੰਦ ਜਮਨੀ ਚੋਣਾ ਆਉਣ ਵਾਲੀ ਆ ਕਾਂਗਰਸ ਨੂੰ ਕਿਹੜਾ ਕੈਂਡੀਡੇਟ ਦੇਖੋ ਜੀ ਅਜੇ ਤਾਂ ਵਿਚਾਰ ਆਉਣੀਆਂ ਨੇ ਜਿਹੜਾ ਫੋਟੋ ਨਹੀਂ ਉਹਦੇ ਬਾਅਦ ਵੇਖਾਂਗੇ ਹੋਰ ਲੜਾਂਗੇ ਤੇ ਜਿੱਤਾਂਗੇ